ਹੈਲੋ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਤੁਹਾਡੇ ਅਸ਼ਮਨ 3783 ਚੈਨਲ ਤੇ ਸਵਾਗਤ ਹੈ, ਤੁਹਾਡਾ ਆਪਣਾ ਚੈਨਲ ਹੈ। ਖੇਤੀਬਾੜੀ ਸੰਬੰਧਿਤ ਵੀਡੀਓ ਥੋੜ੍ਹੀਆਂ ਮੋਟੀਆਂ ਪਾਉਂਦੇ ਰਹਿੰਦੇ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ, ਹਨਾ। ਬਾਕੀ ਬਹੁਤ ਦਿਨ ਹੋ ਗਏ ਸੀਗੇ, ਹੁਣ ਆਪਾਂ ਖੇਤ ਆਏ ਨਹੀਂ ਸੀਗੇ। ਦੇਖ ਰਹੇ ਹੋ ਤੁਸੀਂ, ਕਣਕਾਂ ਤਾਂ ਕਾਫੀ ਵੱਡੀਆਂ ਵੱਡੀਆਂ ਹੋ ਗਈਆਂ, ਪਾਣੀ ਲਾਉਣ ਲੱਗ ਗਏ ਪਹਿਲਾਂ ਕਣਕਾਂ ਨੂੰ। ਹੁਣ ਤੁਹਾਨੂੰ ਦਿਖਾਉਣੇ ਆ ਖੇਤਾਂ ਦਾ ਮਾਹੌਲ ਚਾਲ। ਗੇੜਾ ਮਾਰ ਕੇ ਗਏ ਆਪਾਂ, ਥੋੜ੍ਹਾ ਲਾਇਆ ਸੀ ਪਾਣੀ। ਦੇਖਦੇ ਹਾਂ ਜੀਰੋ ਡਰਿਲ ਵਾਲੀ ਪਾਣੀ ਤੋਂ ਬਾਅਦ ਕਿੱਦਾਂ ਦਾ ਰਿਸਪੌਂਸ ਦਿੰਦੀ ਹੈ ਕਣਕ। ਦੇਖਦੇ ਹਾਂ, ਤੁਹਾਨੂੰ ਅੱਗੇ ਦਿਖਾਉਣੇ ਆਪਾਂ ਹੁਣ। ਹਾਂਜੀ ਬਾਈ ਜੀ, ਆਹ ਦੇਖੋ ਆਪਣੀ ਕਣਕ ਨੂੰ ਵਿੱਚ ਵੜ ਕੇ ਦੇਖਦੇ ਹਾਂ। ਪਹਿਲਾ ਪਾਣੀ ਲੱਗ ਚੁੱਕਿਆ ਹੈ ਜੀਰੋ ਡਰਿਲ ਵਾਲੀ ਨੂੰ, ਤੁਸੀਂ ਦੇਖ ਹੀ ਸਕਦੇ ਹੋ। ਵੈਸੇ ਤਾਂ ਗਿੱਲਾ ਗਾ, ਵਿੱਚ ਵੜਾਂਗੇ ਤਾਂ ਖੁੱਭਾਂਗੇ, ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਗਾਂਹ ਅੱਗੇ ਹੋ ਕੇ ਦਿਖਾ ਦਿੰਦਾ। ਆਪਣੀ ਕੱਦ ਵੀ ਕਾਫੀ ਕਰ ਲਿਆ ਕਣਕ ਨੇ, ਐਂ ਖੜ੍ਹੀ ਹੈ ਜਮਾ, ਵਾਹਣ ਭਰਿਆ ਖੜ੍ਹਾ ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਮਾ ਸਾਰਾ। ਪਾਣੀ ਲੱਗੇ ਤੋਂ ਹੀ ਬਹੁਤ ਫਰਕ ਪੈਂਦਾ, ਪੂਰੀ ਮਿੱਟੀ ਲੱਗ ਜਾਂਦੀ ਹੈ ਕਣਕ ਨਾਲ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਦਿਖਾਉਣਾਗਾ। ਇਹ ਦੇਖੋ, ਪੂਰੀ ਹਰ ਦੋ ਪਾਣੀ ਲੱਗਦੇ ਆ ਨਾ ਜਦੋਂ ਪਹਿਲਾ ਤੇ ਦੂਸਰਾ ਕਣਕ ਨੂੰ, ਦੋਨਾਂ ਪਾਣੀਆਂ ਤੇ ਮਿੱਟੀ ਲੱਗਦੀ ਹੈ ਕਣਕ ਨਾਲ। ਜੀਰੋ ਡਰਿਲ ਦੀ ਇਹ ਖਾਸੀਅਤ ਹੈ ਕਿ ਕਣਕ ਡਿੱਗਦੀ ਨਹੀਂ ਹੈਗੀ ਬਿਲਕੁਲ ਵੀ, ਕੱਦ ਵੀ ਕਰਦੀ ਹੈ ਵਧੀਆ, ਡਿੱਗਦੀ ਵੀ ਨਹੀਂ। ਇੱਧਰ ਆਪਣਾ ਭਰਾ ਦੀ ਇਹ ਸੁਪਰ ਸੀਡਰ ਨਾਲ ਬੀਜੀ ਹੋਈ ਆ, ਠੀਕ ਆ। ਕਣਕ ਬਿਜਾਈ ਕਿਸੇ ਚੀਜ਼ ਦੀ ਵੀ ਨਹੀਂ ਮਾੜੀ ਹੈਗੀ, ਠੀਕ ਹੈ। ਉਹ ਗੱਲ ਵੱਖਰੀ ਹੈ ਕਿ ਇਸ ਵਾਰ ਥੋੜ੍ਹਾ ਜਿਹਾ ਧੱਕਾ ਹੋਇਆ ਕਣਕਾਂ ਨਾਲ, ਜ਼ਿਆਦੇ ਲੱਗਿਆ, ਕੀੜਾ ਕੂੜਾ ਲੱਗਿਆ ਕਣਕਾਂ ਨੂੰ ਕਾਫੀ। ਇਹ ਆਪਣੀ ਉਹ ਸਾਹਮਣੇ ਉਹ ਬੇਰੀ ਤੱਕ ਆ, ਉਰਲੇ ਦੋ ਕਿਆਰਿਆਂ ਨੂੰ ਆਪਾਂ ਪਾਣੀ ਲਾਇਆ ਸੀ, ਉਹ ਪਰਲੇ ਪਾਸੇ ਨਹੀਂ ਪਾਣੀ ਲਾਇਆ। ਹੁਣ ਦੁਬਾਰੇ ਸੋਮਵਾਰ ਨੂੰ ਵਾਰੀ ਆਊ, ਉਦਣ ਪਾਣੀ ਲਾਵਾਂਗੇ ਆਪਾਂ, ਮੋਟਰ ਦਾ ਪਾਣੀ ਨਹੀਂ ਲਾਉਣਾ, ਠੀਕ ਹੈ। ਆਪਾਂ ਲਾਵਾਂਗੇ ਕੱਸੀ ਦਾ ਪਾਣੀ ਨਹਿਰ ਦਾ। ਹੁਣ ਆਪਾਂ ਤੁਹਾਨੂੰ ਅੱਗੇ ਦਿਖਾ ਦਿੰਨੇ ਆ। ਆਪਾਂ ਇਸ ਵਾਰ ਬਹੁਤ ਦੇਖਿਆ ਸੀ ਕਿ ਕਣਕਾਂ ਬਹੁਤ ਪੀਲੀਆਂ ਹੋ ਰਹੀਆਂ ਨੇ। ਆਹ ਸਾਡੇ ਤੋਂ ਬਹੁਤ ਦਿਨ ਕਣਕ ਪਹਿਲਾਂ, 3-4 ਦਿਨ ਪਹਿਲਾਂ ਸਾਡੀ ਕਣਕ ਤੋਂ ਬਜਾਂਦ ਹੋਈ ਇਹਦੀ, ਇਹਨੂੰ ਵੀ ਪਾਣੀ ਨਹੀਂ ਲੱਗਿਆ ਹਜੇ ਤੱਕ ਪਹਿਲਾ ਪਾਣੀ, ਤੇ ਕਣਕ ਇਹ ਬਿਨਾਂ ਪਾਣੀ ਤੋਂ ਤੇ ਬਿਨਾਂ ਯੂਰੀਆ ਤੋਂ ਹੀ ਪੀਲੀ ਹੋ ਰਹੀ ਆ। ਮੈਂ ਤੁਹਾਨੂੰ ਦਿਖਾ ਦਿੰਦਾ, ਇੱਥੇ ਮੱਥਿਆਂ ਤੋਂ ਬਹੁਤ ਪੀਲੀ ਹੋ ਰਹੀ ਆ। ਇੰਨੀ ਗੇਤੀ ਬਜਾਂਦ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈ ਜਦੋਂ ਉਹਨੂੰ ਪਹਿਲਾ ਪਾਣੀ ਟਾਈਮ ਨਾਲ ਲੱਗਣਾ ਹੀ ਨਹੀਂ ਹੈਗਾ ਗਾ। ਤੁਹਾਨੂੰ ਦਿਖਾ ਦਿੰਨੇ ਆ। ਖਾਲਾਂ ਖੂਲਾਂ ਦੀ ਤਾਂ ਹਾਲਤ ਖਰਾਬ ਹੀ ਹੈ, ਚੋਂਦੇ ਚਾਂਦੇ ਬਹੁਤ ਆ, ਇਹਨਾਂ ਨੇ ਪਾਣੀ ਨਿਕਲਿਆ ਪਿਆ। ਇਹ ਦੇਖੋ, ਇੱਥੇ ਪਾਣੀ ਤੋਂ ਬਿਨਾਂ ਹੀ ਇਹ ਪੀਲੀ ਹੋ ਜਾਂਦੀ। ਅੱਗੇ ਦਿਖਾਨੇ ਆ। ਇਹ ਦੇਖੋ, ਇਸ ਵਾਰ ਜੀ ਬਿਨਾਂ ਪਾਣੀ ਤੋਂ ਹੀ ਪੀਲੀ ਹੋ ਰਹੀ ਹੈ। ਇਹ ਦੇਖੋ, ਬਾਕੀ ਤੁਸੀਂ ਹਲਕਾ ਠੰਡ ਬਹੁਤ ਹੁਣ ਥੋੜ੍ਹੀ ਵੱਧ ਗਈ ਆ ਪਹਿਲਾਂ ਨਾਲੋਂ ਥੋੜ੍ਹਾ, ਦੇਖ ਹੀ ਸਕਦੇ ਹੋ ਖੇਤਾਂ ਦਾ ਮਾਹੌਲ ਚਾਲ। ਹੁਣ ਤਾਂ ਚਾਰੇ ਸਾਈਡਾਂ ਤੇ ਹਰਿਆਲੀ ਹੋ ਗਈ। ਜਿਹਦੀ ਥੋੜ੍ਹੀ ਪਛੇਤੀ ਕਣਕ ਸੀਗੀ, ਉਹਦੀ ਵੀ ਉੱਗਰ ਆਈ ਹੁਣ। ਆ ਜਿੱਦਾਂ ਬਾਈ ਦੀ ਥੋੜ੍ਹੀ ਸਾਡੇ ਨਾਲੋਂ ਏਰੀਏ 'ਚ ਸਾਰਿਆਂ ਤੋਂ ਪਛੇਤੀ ਸੀ ਇਹਦੀ, ਇਹ ਵੀ ਉੱਗਰ ਹੀ ਆ। ਜਿਹੜੀ ਆਪਾਂ ਲਾਸਟ ਤੇ ਜੀਰੋ ਡਰਿਲ ਬੀਜ ਮਾਰੀ ਸੀ ਨਾ 7-8 ਕਿੱਲੇ ਵਾਹਣ 'ਚ, ਉਹਦੇ ਨਾਲ ਦੀ ਕਣਕ ਆ ਇਹ। ਇਹ ਵੀ ਸਾਰੀ ਉੱਗਰ ਆਈ ਆ। ਤੁਹਾਨੂੰ ਅੱਗੇ ਮੈਂ ਦਿਖਾਉਣਾ ਜਾ ਕੇ ਆਪਣੀ ਜਿਹੜੀ ਲਾਸਟ ਜੀਰੋ ਡਰਿਲ ਮਾਰੀ ਸੀ ਉਹ ਵਾਲੀ ਕਣਕ, ਤੇ ਜਿਹੜੀ ਸਭ ਤੋਂ ਫਸਟ ਤੇ ਸੁਪਰ ਸੀਡਰ ਨਾਲ ਬੀਜੀ ਸੀ, ਉਹਦੇ 'ਚ ਆਪਾਂ 2 ਕਿੱਲਿਆਂ 'ਚ ਪਾਣੀ ਲਾ ਕੇ ਯੂਰੀਆ ਸਿੱਟਤੀ ਆ ਦੋ ਗੱਟੇ। ਅੱਗੇ ਤੁਹਾਨੂੰ ਦਿਖਾਉਣਾ ਮੈਂ ਜਾ ਕੇ ਉੱਥੇ। ਹਾਂ ਬਾਈ, ਇਹ ਆ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੀ ਲਾਸਟ ਤੇ ਆਪਾਂ ਜਿਹੜੀ ਜੀਰੋ ਡਰਿਲ ਮਾਰੀ ਸੀ, ਆਪਣਾ 1.5 ਕਿੱਲਾ ਇੱਥੇ, ਬਾਕੀ ਉੱਥੇ ਗਾਂਹ। ਇਹ ਆਪਾਂ ਬਿਨਾਂ ਅੱਗ ਲਾਏ ਤੋਂ ਜੀਰੋ ਡਰਿਲ ਮਾਰੀ ਸੀਗੀ ਨਵੇਂ ਬੀਜ ਦੀ, ਠੀਕ ਹੈ। ਵੀ ਆਪਣੇ ਅੱਗ ਨਹੀਂ ਲਾਈ, ਆਪਾਂ ਇਹਦੇ 'ਚ ਗੱਠਾਂ ਬਣਾਈਆਂ ਸੀਗੀਆਂ। ਤੇ ਕਣਕ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਸੁੱਕਿਆਂ ਵਰਗਾ ਵਾਹਣ ਸੀ, ਭੁਰਭੁਰਾ ਵਾਹਣ ਸੀਗਾ। ਕਣਕ ਬਿਲਕੁਲ ਧਾਰੀਆਂ ਉੱਗਰੀ ਹੈ, ਕੋਈ ਸ਼ਿਕਾਇਤ ਨਹੀਂ ਕਣਕ ਉੱਗਰਨ 'ਚ ਕਿਸੇ ਸਾਈਡ ਤੋਂ ਵੀ। ਹੁਣ ਤਾਂ ਨਿਗਾਹ ਮਾਰ ਕੇ ਦੇਖਦੇ ਨੇ ਆਪਾਂ, ਧੁੱਪ 'ਚ ਥੋੜ੍ਹਾ ਜਿਹਾ ਲੱਗਦਾ ਕਿ ਨਹੀਂ ਉੱਗਰੀ, ਵੈਸੇ ਕਣਕ ਉੱਗਰੀ ਬਹੁਤ ਖੜ੍ਹੀ ਆ ਇਹ, ਬਿਲਕੁਲ ਧਾਰੀ ਖੜ੍ਹੀ ਆ। ਨੰਗੀ ਅੱਖ ਨਾਲ ਬਿਲਕੁਲ ਬਹੁਤ ਪਤਾ ਲੱਗਦਾ ਕਿ ਕਣਕ ਬਹੁਤ ਉੱਗਰੀ। ਇੱਕ ਇਹ ਨਾ ਬਾਈ, ਤੁਸੀਂ ਆਪਣੀ ਬਜਾਂਦ ਦੇਖ ਰਹੇ ਹੋਵੋਗੇ, ਜਿੰਨੀ ਆਹ ਥੋੜ੍ਹੀ ਬਿਲਡੀ ਬਿਲਡੀ ਕਣਕ ਆ ਨਾ, ਇਹ ਥੋੜ੍ਹੀ ਉੱਥੇ ਤੱਕ, ਇਹ 3-3 ਕਿੱਲੋ ਨਾ ਕੰਪਨੀਆਂ ਨੇ ਬੀਜ ਦਿੱਤਾ ਸੀਗਾ ਆਪਾਂ ਨੂੰ ਟਰਾਇਲ ਵਾਸਤੇ, ਤੇ ਗਾਂਹ ਅਗਲੇ ਸਾਲ ਨਵਾਂ ਬੀਜ ਤਿਆਰ ਕਰਨ ਵਾਸਤੇ ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ ਪ੍ਰਕਾਰ ਦਾ ਬੀਜ ਦਿੱਤਾ ਸੀ। ਆਪਾਂ ਇਹਦੇ 'ਚ ਇੱਕ ਕਿਆਰੇ 'ਚ ਲੰਮੇ ਲੋਟ ਬੀਜਿਆ ਹੋਇਆ ਇਹ, ਦੋਗੀਆਂ ਦੋਗੀਆਂ ਬੀਜੀਆਂ। ਸੁਪਰ ਸੀਡਰ ਦੇ ਪੰਜ ਪੰਜ ਇਹ ਗੇੜੇ ਲੱਗੇ ਹੋਏ ਨੇ। 3-3 ਕਿੱਲੋ ਬੀਜ ਇੱਕ ਆ ਤੇ ਅੱਗੇ ਥੋੜ੍ਹਾ ਜਿਹਾ 20 ਕਿੱਲੋ ਬੀਜ ਇੱਕ ਆ, ਉਹ ਆਪਾਂ ਨੂੰ ਦਿੱਤਾ ਸੀ ਇਹਨਾਂ ਨੇ। ਥੋੜ੍ਹਾ ਪਾਣੀ ਲੱਗਿਆ ਨਹੀਂ, ਮੈਂ ਤੁਹਾਨੂੰ ਕਣਕ ਬਿਲਕੁਲ ਕੋਲੋਂ ਦਿਖਾ ਦਿੰਦਾ। ਪਾਣੀ ਲੱਗੇ ਨੂੰ ਹਜੇ ਥੋੜ੍ਹੇ ਦਿਨ ਹੋਏ ਆ, ਜੇ ਥੋੜ੍ਹਾ ਖੜ੍ਹਾ ਵੀ ਹੈ ਕਿਤੇ ਨੀਵੀਂ ਦੋਗੀ 'ਚ। ਆਪਾਂ ਯੂਰੀਆ ਸਿੱਟਤੀ ਸੀ ਇਹਦੇ 'ਚ, ਤੁਹਾਨੂੰ ਦੱਸਿਆ ਨਾ ਅਗੇਤੀ ਸਾਰਿਆਂ ਨਾਲੋਂ ਕਣਕ, ਉਹੀ ਆਪਣੀ ਜਿਹੜੀ ਸਾਰਿਆਂ ਨਾਲੋਂ ਅਗੇਤੀ ਹੈ, 2, 2.5, 2, 2.25 ਕਿੱਲੇ ਕਣਕ ਆ ਇਹ। ਵਧੀਆ ਕਣਕ ਹੈ, ਬਿਲਕੁਲ ਵੀ ਪੀਲੀ ਨਹੀਂ ਹੈ ਕਿਤੋਂ, ਸਾਰੀ A to Z ਵਧੀਆ ਕਣਕ ਹੈ ਇਹ। ਰਾਤ ਨੂੰ ਪਾਣੀ ਲਾ ਕੇ ਗਏ ਸੀ, ਦਿਨੇ ਯੂਰੀਆ ਸਿੱਟ ਕੇ ਗਏ ਸੀ। ਬਿਲਕੁਲ ਕਿਤੋਂ ਦੌਗੀ ਮਰੀ ਨਹੀਂ ਹੋਈ, ਕਿਤੋਂ ਕੀੜਾ ਨਹੀਂ ਪਿਆ, ਬਾਬੇ ਦੀ ਕਿਰਪਾ ਨਾਲ ਹਜੇ ਤੱਕ ਬਿਲਕੁਲ ਠੀਕ ਹੈ। ਪਰਾਲੀ ਆਪਾਂ ਵਿੱਚ ਵਾਹੀ ਨਹੀਂ ਬਾਈ, ਪਹਿਲਾਂ ਤਵੀਆਂ ਮਾਰੀਆਂ ਸੀਗੀਆਂ, ਉਸ ਤੋਂ ਬਾਅਦ ਆਪਾਂ ਸਿੱਧਾ ਸੁਪਰ ਸੀਡਰ ਨਾਲ ਬੀਜੀ। ਇੱਕ ਇੱਕ ਵਾਰੀ ਤਵੀਆਂ ਮਾਰੀਆਂ ਸੀ ਫੁੱਲ ਡੂੰਘੇ ਸਿੱਟ ਕੇ। ਇਹ ਤੁਸੀਂ ਦੇਖ ਸਕਦੇ ਹੋ ਅੱਗੇ ਆਪਣਾ ਇਹ ਪੱਕਾ ਖਾਲ ਆ ਜਾਂਦਾ ਝਾਰੀ ਵਾਲਾ। ਇਹ ਆਪਣਾ ਪੱਕਾ ਖਾਲ ਆ ਗਿਆ ਤੇ ਇੱਥੋਂ ਹੀ ਆਪਣੇ ਵਾਹਣ ਨੂੰ ਕੱਸੀ, ਅੱਗੇ ਕੱਸੀ ਤੋਂ ਪਾਣੀ ਨਿਕਲਦਾ ਝਾਰੀ। ਆ ਪੁਲੀ ਆ ਗਈ ਸੈਕਿੰਡ ਵਾਲੀ। ਇੱਥੇ ਆਪਣੇ ਸਾਰੇ ਵਾਹਣਾਂ ਨੂੰ, ਆਪਣੇ ਨੂੰ, ਇੱਧਰਲਿਆਂ ਨੂੰ ਪਾਣੀ ਇੱਥੋਂ ਹੀ ਜਾਂਦਾ ਸਾਰਿਆਂ ਨੂੰ। ਪਾਣੀ ਅੱਜ ਥੋੜ੍ਹਾ ਜਿਹਾ ਹੈਗਾ ਘੱਟ ਆ, ਜਿੱਦੇ ਆਪਾਂ ਪਾਣੀ ਲਾਇਆ ਸੀ ਉਧਰ ਖਾਲ ਬਿਲਕੁਲ ਉੱਪਰ ਦੀ ਉਛਲਦਾ ਸੀ, ਥੋੜ੍ਹਾ ਜਿਹਾ ਹੁਣ ਘੱਟ ਆ ਪਾਣੀ। ਕਣਕ ਤਾਂ ਇਹ ਆਪਣੀ ਤੁਸੀਂ ਦੇਖ ਸਕਦੇ ਹੋ, ਲਗਭਗ ਹੁਣ ਤਾਂ ਸਾਰੇ ਵਾਹਣਾਂ 'ਚ ਹੀ ਹਰਿਆਉਰ ਮਾਰਦੇ ਬਿਲਕੁਲ। ਇੱਧਰ ਵੀ ਬਾਈ ਨੇ ਕਰਚੇ ਖੜਿਆਂ 'ਚ ਹੀ ਜੀਰੋ ਡਰਿਲ ਮਾਰੀ ਹੋਈ ਆ, ਠੀਕ ਆ। ਆਪਣੇ ਨਾਲ ਵਾਲੇ ਗੁਆਂਢੀ ਦੇ ਸਾਥੀ ਦਾ ਵਾਹਣ ਆ, ਠੀਕ ਆ। ਅੱਗੇ ਇਹਨੇ ਅੱਗ ਲਾ ਕੇ ਮਾਰੀ ਸੀ ਜੀਰੋ ਡਰਿਲ, ਉਹ ਵੀ ਕਣਕ ਪੂਰੀ ਟੌਪ ਦੀ ਉੱਗਰੀ ਆ, ਵਧੀਆ ਸਿਰਾ ਕਣਕ ਆ। ਅੱਜ ਦੀ ਘੜੀ ਸੁਪਰ ਸੀਡਰ ਨਾਲੋਂ ਕਣਕ ਖਰਚੇ ਘੱਟ ਚ, ਬਜਿਆਂਦ ਚ ਵੀ ਖਰਚਾ ਘੱਟ ਆਇਆ ਸਾਰਾ। ਜੀਰੋ ਡਰਿਲ ਦੀ ਕਣਕ ਸਾਡੀ ਸਹੀ ਰਹੀ ਆ, ਵਧੀਆ ਉੱਗਰੀ ਆ, ਖਰਚਾ ਵੀ ਘੱਟ ਪਿਆ। ਬੀਜ ਜ਼ਰੂਰ ਥੋੜ੍ਹਾ ਜਿਹਾ ਜ਼ਿਆਦਾ ਪਾ ਕੇ ਬੀਜਿਆ ਅਸੀਂ ਸਾਰੇ ਵਾਹਣ 'ਚ ਹੀ। ਹੁੰਦਾ ਹੀ ਆ, ਡਰ ਵੀ ਹੁੰਦਾ ਬਾਈ ਥੋੜ੍ਹਾ ਜਿਹਾ। ਹਾਂਜੀ ਬਾਈ ਜੀ, ਇਹ ਆਪਣਾ ਦੂਸਰਾ ਟੱਕ ਆ ਗਿਆ। ਇਹ ਆਪਣੇ ਇੱਕ ਸਿਰੇ ਸਿਰੇ ਤੇ ਨਾ ਆਪਾਂ ਚਾਰ ਵਾਰੀ ਇਹਦੇ 'ਚ ਇੱਕ ਗੇੜਾ ਮਾਰਿਆ ਸੀਗਾ ਰੋਟਾਵੇਟਰ ਦਾ। ਉਸ ਤੋਂ ਬਾਅਦ ਫਿਰ ਆਪਾਂ ਜੀਰੋ ਡਰਿਲ ਨਾਲ ਹੀ ਗੇੜਾ ਕੱਢਤਾ ਸੀ ਵੀ ਦੇਖਦੇ ਹਾਂ ਉੱਗਰਦੀ ਹੈ ਕਿ ਨਹੀਂ ਉੱਗਰਦੀ। ਇੱਕ ਗੇੜਾ ਖਾਲ ਚੋਂ ਪਾਣੀ ਚੋ ਕੇ ਪੈਂਦਾ ਸੀ, ਥੋੜ੍ਹਾ ਮੋਟਾ ਖਾਲ ਲੀਕ ਹੈ। ਇਹ ਆਪਣੀ ਜੀਰੋ ਡਰਿਲ ਦਾ ਆ ਗਿਆ ਦੂਸਰਾ ਪਟਾ। ਇਹਨੂੰ ਆਪਾਂ ਸਾਰਿਆਂ ਨੂੰ ਦੋ ਵਾਰੀ ਰੌਣੀ ਕਰਕੇ ਹੀ ਵਾਹਣ ਬੀਜਿਆ। ਜੇ ਜੀਰੋ ਡਰਿਲ ਦੀ ਕਣਕ ਬੀਜਣੀ ਵੀ ਹੈ ਨਾ ਬਾਈ ਕਿਸੇ ਨੇ ਵੀ, ਛੋਟੇ ਭਰਾ ਨੇ, ਵੱਡੇ ਭਰਾ ਨੇ, ਹਨਾ, ਇਹਦਾ ਥੋੜ੍ਹਾ ਜਿਹਾ ਵਾਹਣ ਲਵੇ ਹੋਵੇ, ਹੋ ਸਕਦਾ ਰੌਣੀ ਲੱਗਿਆ ਹੋਵੇ ਵਾਹਣ, ਤਾਂ ਫਿਰ ਬਹੁਤ ਜ਼ਿਆਦਾ ਵਧੀਆ ਗੱਲ ਆ। ਕਣਕ ਤੁਸੀਂ ਦੇਖ ਲਓ ਬਾਈ, ਸਾਰੀ ਬਿਲਕੁਲ ਧਾਰੀ ਉੱਗਰੀ ਖੜੀ ਆ, ਕੋਈ ਸ਼ਿਕਾਇਤ ਨਹੀਂ। ਵਾਹਣ ਚ ਆ ਕੇ ਵੀ ਬੰਦਾ ਦੇਖ ਸਕਦਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਆਹ ਦੇਖੋ, ਤੁਸੀਂ ਕਣਕ ਦੇਖ ਸਕਦੇ ਹੋ, ਵਿੱਚ ਡੱਕੇ ਉੱਗਰਦੇ ਝੋਨੇ ਦੇ ਵੀ ਦਿਖਦੇ ਹੋਣਗੇ, ਉਹਨਾਂ ਦੀ ਗੱਲ ਹੋਰ ਹੈ, ਪਰ ਜੀਰੋ ਡਰਿਲ ਦੀ ਕਣਕ ਹਜੇ ਤੱਕ ਆਪਣੇ ਬਿਲਕੁਲ ਕਾਮਯਾਬ ਹੈ। ਬਾਕੀ ਕਿੰਨੀ ਨਿਕਲਦੀ ਹੈ, ਕਿੰਨੀ ਨਹੀਂ ਨਿਕਲਦੀ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਬਜਿਆਂਦ ਚ ਬਹੁਤ ਸੋਹਣੀ ਕਣਕ ਉੱਗਰੀ ਆ, ਕਿਸੇ ਵੀ ਸ਼ਿਕਾਇਤ ਦਾ ਮੌਕਾ ਕਿਸੇ ਵੀ ਦੌਗੀ ਚੋਂ ਹਜੇ ਤੱਕ ਨਹੀਂ ਮਿਲਿਆ। ਬਜਿਆਂਦ ਚ ਇਹਦੇ ਚ ਇੰਨਾ ਹੀ ਹੈ ਕਿ ਬੀਜ ਥੋੜ੍ਹਾ ਜਿਹਾ ਜ਼ਿਆਦਾ ਹੋਵੇ। ਜਿੱਥੇ ਆਪਾਂ ਨਵਾਂ ਬੀਜ 40 ਕਿਲੋ ਬੀਜਦੇ ਆ ਕਿੱਲੇ ਦਾ, ਤੁਸੀਂ 40 ਕਿਲੋ ਬੀਜ ਨਾਲ ਕਨਾਲ ਘੱਟ ਥਾਂ ਦੀ ਬੀਜ ਲਓ, ਬੀਜ ਥੋੜ੍ਹਾ ਜਿਹਾ ਜ਼ਿਆਦਾ ਹੋਵੇ, 45 ਕਿਲੋ ਕਰ ਲਓ ਕਿੱਲੇ ਦਾ, ਠੀਕ ਹੈ। 6-7 ਕਿੱਲਿਆਂ 'ਚ ਬੀਜ ਇਕੱਠਾ ਕਰਕੇ ਤੁਸੀਂ ਬੀਜ ਲਓ, ਇੱਕ ਇੱਕ 40 ਕਿਲੋ ਦਾ ਕੱਟਾ ਵੱਧ ਪਾ ਦਿਓ, ਥੋੜ੍ਹਾ ਫਰਕ ਪੈ ਜਾਂਦਾ, ਫਾਇਦਾ ਹੋ ਜਾਂਦਾ ਹੈ। ਦਾਣਾ ਉੱਗਰਨ ਮੰਨੋ ਕੋਈ ਰਹਿ ਜੇ ਤਾਂ ਉੱਗਰ ਆਉਂਦਾ ਸਾਰਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਬਾਕੀ ਤੁਹਾਨੂੰ ਮੈਂ ਦੱਸਿਆ ਸੀ ਨਾ, ਵਾਹਣ ਥੋੜ੍ਹਾ ਜਿਹਾ ਭੁਰਭੁਰਾ ਜਿਹਾ ਹੋਵੇ, ਉਹਦੇ 'ਚ ਥੋੜ੍ਹੀ ਜਿਹੀ ਇਹੀ ਹੈ ਕਿ ਇੱਕ ਤਾਂ ਇਹਦੀ ਬਜਿਆਂਦ ਓੜੇ ਬਿਲਕੁਲ ਸਹੀ ਨਿਕਲਦੇ ਨੇ। ਬਾਕੀ ਕੀ ਹੈ, ਜਦੋਂ ਜਿਹੜੀਆਂ ਪੋਰਾਂ ਦੇ ਪਿੱਛੇ ਸੰਗਲੀਆਂ ਲੱਗੀਆਂ ਹੁੰਦੀਆਂ ਨੇ ਮਸ਼ੀਨ ਦੇ, ਉਹ ਨਾ ਐਟੋਮੈਟਿਕ ਹੀ ਜਿਹੜਾ ਉੱਪਰੋਂ ਭੁਰਭੁਰਾ ਜਿਹਾ ਵਾਹਣ ਹੋਇਆ ਤੇ ਥੱਲੇ ਬਿਲਕੁਲ ਗਿੱਲਾ ਜਿਹਾ ਹੋਇਆ, ਆਪਾਂ ਨੇ ਬੱਤਰ ਚੜ੍ਹ ਗਈ, ਉਸ ਟਾਈਪ ਦਾ ਵਾਹਣ ਹੋਇਆ, ਉਹ ਕੀ ਕਰਦਾ, ਸੰਗਲੀਆਂ ਮਿੱਟੀ ਪਾ ਦਿੰਦੀਆਂ ਥੋੜ੍ਹੀਆਂ ਥੋੜ੍ਹੀਆਂ ਥੋੜ੍ਹੀ ਥੋੜ੍ਹੀ, ਭੋਰ ਭੋਰ ਕੇ, ਭੋਰ ਭੋਰ ਕੇ, ਆਪੇ ਹਿੱਲ ਹਿੱਲ ਕੇ ਬੀਜ ਦੇ ਉੱਤੇ ਹਲਕੀ ਮਿੱਟੀ ਪੈ ਜਾਂਦੀ ਹੈ, ਉਹਦੇ ਨਾਲ ਕਣਕ ਬਹੁਤ ਸੋਹਣੀ ਉੱਗਰਦੀ ਹੈ। ਬਾਕੀ ਜਿਹੜਾ ਵਾਹਣ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਜਿਹੜੇ 'ਚ ਆਪਾਂ ਅੱਗ ਨਹੀਂ ਸੀ ਲਾਈ, ਗੱਠਾਂ ਬਣਾਈਆਂ ਸੀ, ਉਹ ਵਾਹਣ ਥੋੜ੍ਹਾ ਜਿਹਾ ਜ਼ਿਆਦਾ ਬੱਤਰ ਚੜ੍ਹਿਆ ਹੋਇਆ ਸੀ।
ਉਹਦੇ 'ਚ ਮਿੱਟੀ ਨਹੀਂ ਪਈ ਉੱਤੇ ਬੀਜ ਦੇ, ਬਿਲਕੁਲ ਲਾਈਨਾਂ ਇਦਾਂ ਹੀ ਖੜੀਆਂ ਸੀ ਤੇ ਬੀਜ ਬਾਹਰ ਖੜਾ ਦਿਖਦਾ ਸੀ। ਖੜਿਆਂ ਨੂੰ ਇਦਾਂ ਲੱਗਦਾ ਸੀਗਾ ਕਿ ਯਾਰ ਬੇਇੱਜ਼ਤੀ ਜਿਹੀ ਨਾ ਹੋ ਜੇ ਪਿੰਡ 'ਚ, ਕਣਕ ਉੱਗਰੂਗੀ ਪਤਾ ਨਹੀਂ ਨਹੀਂ ਉੱਗਰੂਗੀ, ਕਿ ਜਲਦਬਾਜ਼ੀ 'ਚ ਬੀਜੀ ਸੀ ਭੈਣ ਦੇ ਵਿਆਹ ਤੋਂ ਬਾਅਦ ਆਪਾਂ, ਥੋੜਾ ਜਿਹਾ ਹੋ ਜਾਂਦਾ ਬੇਇੱਜ਼ਤੀ ਜਿਹੀ ਵਾਲਾ ਕੰਮ। ਇਹ ਆਪਣਾ ਆ ਗਿਆ ਬਈ ਦੂਸਰਾ ਬੋਰ, ਐਮਰਜੈਂਸੀ ਬੋਰ, ਠੀਕ ਹੈ। ਇਹ ਆਪਣਾ ਫੀਡਰ ਤੇ ਹੈ, ਇੰਜਣ ਤੇ, ਠੀਕ ਹੈ। ਝੋਨੇ ਵੇਲੇ ਲੋੜ ਪੈਂਦੀ ਆ, ਛੱਡ ਲੈਂਦੇ ਆ, ਨਹੀਂ ਫੱਕਰ ਵਿਚਾਰਾ ਖੂਹ ਵਾਲਾ ਇਹ ਖੜਾ ਹੀ ਰਹਿੰਦਾ। ਇਹਦੇ 'ਚ ਇੱਕ ਦੋ ਵਾਰੀ ਪਾਣੀ ਪੂਣੀ ਪੈ ਗਿਆ ਤੇ ਆਪਾਂ ਕੱਢ ਕੇ ਬੋਰ ਬਾਰ ਰੈਗੂਲਰ ਕਰਤਾ। ਇਹ ਆਪਣਾ ਨਿੰਬੂਆਂ ਦਾ ਬੂਟਾ ਬੋਰ ਦੇ ਉੱਪਰ ਹੈ। ਨਿੰਬੂ ਤੁਸੀਂ ਦੇਖ ਹੀ ਸਕਦੇ ਹੋ ਕਿ ਨਿੰਬੂਆਂ ਦਾ ਬੂਟਾ ਆਪਣਾ ਭਰਿਆ ਖੜਾ ਹੈ ਬਿਲਕੁਲ। ਲੈਮਨ, ਲੈਮਨ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਪਣੇ ਖੇਤ 'ਚ ਲੱਗੇ ਹੋਏ ਦੇਸੀ, ਆਪਾਂ ਬਾਹਰੋਂ ਤਾਂ ਵਰਤਦੇ ਨਹੀਂ ਹੈਗੇ ਗੇ। ਇੱਥੇ ਤੇ ਇੱਕ ਆਹ ਆਪਣਾ ਅੱਗੇ ਪਟਾ ਆ ਗਿਆ, 3 ਕਿੱਲਿਆਂ ਦਾ ਇਹ ਆ। ਇਹਦੇ 'ਚ ਵੀ ਤੁਹਾਨੂੰ ਦਿਖਾ ਦਿੰਦਾ ਆਪਣੀ ਜੀਰੋ ਡਰਿਲ ਆ, ਉਹ ਉੱਥੋਂ ਤੱਕ ਲਾਸਟ ਤੱਕ, ਉਹ ਕਿਸਮ ਦੀ ਕੋਠੇ ਦੇ ਕਿਨਾਰੇ ਤੇ ਆ ਕੋਠਾ, ਉਹ ਤੁਸੀਂ ਦੇਖ ਸਕਦੇ ਹੋ ਆਪਣੇ ਕਿਨਾਰੇ ਤੇ ਆ। ਇਹਦੇ 'ਚ ਜੀਰੋ ਡਰਿਲ, ਇਹ ਵੀ ਆਪਾਂ ਸਾਰੇ 'ਚ ਜੀਰੋ ਡਰਿਲ ਮਾਰੀ ਹੋਈ। ਇਹ ਦੇਖੋ, ਦਿਖ ਰਹੀ ਹੋਣੀ ਤੁਹਾਨੂੰ ਵੀਡੀਓ ਸਾਫ਼, ਮੈਂ ਥੋੜੀ ਸਲੋ ਕਰਕੇ ਵੀਡੀਓ ਬਣਾ ਦਿੰਦਾ। ਇਹ ਦੇਖੋ ਲਾਸਟ ਤੱਕ ਦੇਖੋ, ਓੜੇ ਬਿਲਕੁਲ ਦਿਖ ਰਹੇ ਹੋਣਗੇ ਸਿੱਧੇ, ਹਨਾ। ਇਹ ਉਹ ਆ ਗਿਆ ਬਾਈ ਜਿਹੜਾ ਆਪਣਾ ਅੱਧਾ ਕੁ ਕਿੱਲੇ ਤੋਂ ਥੋੜਾ ਜਿਹਾ ਘੱਟ ਵੀ ਹੋ ਸਕਦਾ, ਅੱਧਾ ਕਿੱਲਾ ਵੀ ਹੋ ਸਕਦਾ, ਜਿਹੜਾ ਆਪਾਂ ਵਾਹ ਕੇ ਵੀ ਤੁਹਾਨੂੰ ਦੱਸਿਆ ਸੀ ਕਿ ਕੰਬਾਈਨ ਖੁੱਭੀ ਹੋਈ ਹੈ। ਇਹ ਆਪਾਂ ਕੇਰਾਂ ਤਵੀਆਂ ਨਾਲ ਦੋ ਵਾਰੀ ਹਲਾਂ ਨਾਲ ਤੇ ਵਾਹ ਕੇ ਤੇ ਉਸ ਤੋਂ ਬਾਅਦ ਆਪਾਂ ਰੋਟਾਵੇਟਰ ਇਹਦੇ 'ਚ ਮਾਰਿਆ ਸੀ ਤੇ ਉਸ ਤੋਂ ਬਾਅਦ ਆਪਾਂ ਮਸ਼ੀਨ ਡਰਿਲ ਨਹੀਂ ਪਾ ਕੇ ਲਿਆਂਦੀ, ਸਿੱਧੀ ਆਪਾਂ ਇਹਦੇ 'ਚ ਇੱਕੋ ਹੀ ਮਸ਼ੀਨ ਸੀ ਆਪਣੇ ਕੋਲ ਉਸ ਟਾਈਮ ਤੇ, ਜੀਰੋ ਡਰਿਲ ਪਾਈ ਖੜੀ ਸੀ ਆਪਣੇ ਟਰੈਕਟਰ ਮਗਰ, ਜਿਹੜੇ ਨਾਲ ਆਪਾਂ ਪਹਿਲਾਂ ਬਿਜਾਈ ਕੀਤੀ ਆ। ਤਜਰਬਾ ਹੀ ਕਰਕੇ ਦੇਖਿਆ ਆਪਾਂ ਕਿ ਉਹ ਤੱਪੜ ਵਾਹਣ 'ਚ ਬੀਜਦੀ ਆ ਜੀਰੋ ਡਰਿਲ ਦੀ ਕਣਕ, ਤੇ ਇਹ ਆਪਾਂ ਵਾਹ ਕੇ ਬੀਜੀ ਹੈ, ਬੀ ਘਟਾਇਆ ਨਹੀਂ ਆਪਾਂ, ਬੀ ਓਨਾ ਹੀ ਹੈ। ਹੋ ਸਕਦਾ ਇਹਦੇ 'ਚ ਕਿਲੋ 2 ਕਿਲੋ ਵੱਧ ਪੈ ਹੋਇਆ ਸਕਦਾ, ਪਰ ਘਟਿਆ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਕਣਕ ਬਿਲਕੁਲ ਧਾਰੀ ਉਗਰੀ ਖੜੀ ਆ। ਠੀਕ ਆ ਬਾਈ ਜੀ। ਇਹ ਆਪਾਂ ਜਿਹੜਾ ਵਾਹਣ ਹੈ, ਇਹ ਆਪਾਂ ਕੋਈ ਵਾਹ ਕੇ ਨਹੀਂ ਬੀਜਿਆ ਹੋਇਆ। ਪਹਿਲਾਂ ਸੀਗਾ ਕਿ ਉਧਰ ਵਾਲੇ ਵਾਹਣ ਆਪਾਂ ਨਹੀਂ ਵਾਹ ਕੇ ਬੀਜਦੇ, ਇੱਕੋ ਹੀ ਸਾਡੀ ਐਸੀ ਵੀ ਇਹਦੇ 'ਚ ਕਣਕ ਮਸ਼ੀਨ ਖੁੱਭੀ ਹੋਈ ਆ ਤੇ ਆਪਾਂ ਵਾਹ ਕੇ ਬੀਜਣਾ। ਫਿਰ ਅਸੀਂ ਇਹਨੂੰ ਵਾਹ ਕੇ ਬੀਜਿਆ ਤੇ ਇਹਦੇ ਨਾਲ ਹੀ ਡਾਇਰੈਕਟ ਬਿਨਾਂ ਵਾਹੇ ਤੋਂ ਇਹ ਵਾਲੀ ਬਿਨਾਂ ਵਾਹੀ ਹੋਈ ਆ ਤੇ ਇਹ ਵਾਲੀ ਬਿਨਾਂ ਵਾਹੀ ਹੋਈ ਆ। ਇਹਦੇ 'ਚ ਥੋੜਾ ਜਿਹਾ ਇੰਨਾ ਹੀ ਫਰਕ ਹੈ, ਇਹ ਕਿ ਇੱਕ ਦਿਨ ਪਹਿਲਾਂ ਉਗਰੀ ਆ, ਇਹ ਇੱਕ ਦਿਨ ਲੇਟ ਉਗਰੀ ਆ ਕਣਕ। ਇਹਦੇ 'ਚ ਇੰਨਾ ਹੀ ਡਿਫਰੈਂਸ ਹੈ ਦੋਨਾਂ ਕਣਕਾਂ 'ਚ। ਉਗਰਨ 'ਚ ਥੋੜਾ ਲੇਟ ਹੋਈ ਆ, ਕਿਉਂ ਇਹ ਵਾਹ ਕੇ ਬੀਜਿਆ ਸੀਗਾ ਤੇ ਇਹ ਬਿਨਾਂ ਵਾਹੇ ਤੋਂ ਬੀਜਿਆ ਸੀ ਤੱਪੜ 'ਚ। ਕਣਕ ਨੰਗੀ ਅੱਖਾਂ ਨਾਲ ਦੇਖਣ 'ਚ ਦੋਨੇ ਸੇਮ ਨੇ, ਕੋਈ ਫਰਕ ਨਹੀਂ ਹੈਗਾ।
ਵਾਹਣ ਚੋਂ ਹਰਿਆ ਔਰ ਦੂਰੋਂ ਇੱਕੋ ਜਿਹੀ ਮਾਰਦੀ ਆ, ਕੋਈ ਪੂਰਾ ਫਰਕ ਨਹੀਂ, ਬੀਜ ਸੇਮ ਪਿਆ ਦੋਨਾਂ ਕਣਕਾਂ 'ਚ, ਕੋਈ ਡਿਫਰੈਂਟ ਨਹੀਂ ਹੈ। ਖਰਚਾ ਇਹਦੇ 'ਚ ਜ਼ਿਆਦਾ ਹੋਇਆ, ਇਸ ਵਾਹਣ 'ਚ ਖਰਚਾ ਜ਼ਿਆਦਾ ਹੋਇਆ, ਇਸ 'ਚ ਖਰਚਾ ਘੱਟ ਹੋਇਆ, ਕਿਉਂ ਆਪਾਂ ਸਿੱਧੀ ਤੱਪੜ ਬੀਜਿਆ। ਇੱਕ ਇਹਦੀ ਹੋਰ ਉਹ ਹੈ, ਵਾਹ ਕੇ ਬੀਜਦੇ ਹਾਂ ਆਪਾਂ ਇਹ ਪਾਣੀ ਕਣਕ ਨੂੰ ਜਦੋਂ ਪਹਿਲਾ ਕੋਰ ਲਾਵਾਂਗੇ ਆਪਾਂ, ਪਹਿਲਾ ਕੋਰ ਪਾਣੀ, ਇਹ ਇੱਕ ਦੋ ਦਿਨ ਲੇਟ ਹੀ ਪਾਣੀ ਸੋਖਦੀ ਹੈ ਤੇ ਜਿਹੜੀ ਇਹ ਹੈ, ਇਹ 2, 2.5, 3 ਘੰਟਿਆਂ ਦੇ ਵਿੱਚ ਵਿੱਚ ਹੀ ਪਾਣੀ ਸੋਖ ਜਾਂਦੀ ਹੈ। ਇੱਕ ਇਹਦੀ ਜੀਰੋ ਡਰਿਲ ਦੀ ਇਹ ਖਾਸੀਅਤ ਹੈ ਕਿ ਇਹ ਕਣਕ ਡਿੱਗਦੀ ਨਹੀਂ ਹੈਗੀ, ਬਿਲਕੁਲ ਵੀ ਨਹੀਂ ਕਣਕ ਡਿੱਗਦੀ ਹੈਗੀ। ਉੱਗਰਨ 'ਚ ਬਹੁਤ ਸੋਹਣੀ ਹੈ, ਦੇਖਣ 'ਚ ਬਹੁਤ ਸੋਹਣੀ ਹੈ, ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ। ਹਜੇ ਤੱਕ ਜਿੰਨੀ ਵਾਹਿਗੁਰੂ ਦੀ ਕਿਰਪਾ ਨਾਲ, ਦਾਤੇ ਦੀ, ਖਾਜਾ ਵਾਲੇ ਦੀ ਕਿਰਪਾ ਨਾਲ ਆਪਣੀ ਕਣਕ ਬੀਜੀ ਆਪਾਂ ਸਾਰੀ, ਜ਼ਿਆਦਾਤਰ ਆਪਣੇ ਕੋਲ ਜੀਰੋ ਡਰਿਲ ਦੀ ਕਣਕ ਹੈ। 9 ਕਿੱਲੇ ਕਣਕ ਆਪਣੇ ਕੋਲੇ ਸੁਪਰ ਸੀਡਰ ਦੀ ਹੈ ਤੇ ਬਾਕੀ ਜਿਹੜੀ ਕਣਕ ਆਪਣੇ ਕੋਲੇ ਜੀਰੋ ਡਰਿਲ ਦੀ ਹੈ। ਅੱਧੀ ਅੱਧੀ ਲਾ ਲਓ, ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੈ ਜੀਰੋ ਡਰਿਲ ਵਾਲੀ ਕਣਕ ਆਪਣੇ ਕੋਲੇ। ਬਾਕੀ ਬੀਜ ਬਹੁਤ ਸੋਹਣਾ ਉੱਗਰਿਆ, ਕੋਈ ਸ਼ਿਕਾਇਤ ਨਹੀਂ। ਅਸੀਂ ਬੀਜ ਘਰੋਂ ਵੀ ਪਾ ਕੇ ਬੀਜਿਆ, ਨਵਾਂ ਵੀ ਬੀਜ ਦਿੱਤਾ, ਕੰਪਨੀ ਨੇ ਵੀ ਟਰਾਇਲ ਵਾਸਤੇ ਨਵਾਂ ਬੀਜ ਦਿੱਤਾ। ਹੁਣ ਅੱਗੇ ਤੁਹਾਨੂੰ ਮੈਂ ਇੱਕ ਥੋੜ੍ਹੀ ਜਿਹੀ ਹੋਰ ਦੱਸਦਾ ਕਹਾਣੀ ਜਾ ਕੇ, ਜਿਹੜਾ ਮੈਂ ਖੁਦ ਛਿੱਟਾ ਦੇ ਕੇ ਜਮੀ ਬੀਜੀ ਹੈ। ਮੈਂ ਤੁਹਾਨੂੰ ਇੱਕ ਵੀਡੀਓ 'ਚ ਪਹਿਲਾਂ ਵੀ ਦੱਸਿਆ ਸੀਗਾ, ਉਹ ਤੁਹਾਨੂੰ ਹੁਣ ਅੱਗੇ ਜਾ ਕੇ ਦਿਖਾਉਂਦੇ ਆਪਾਂ।